Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੁਖਾ ਸੰਧੀਰ। ਇਸ ਸਮੇਂ ਅਸੀਂ ਲੁਧਿਆਣਾ ਦੇ ਲਾਗਲੇ ਪਿੰਡ ਸਸਰਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੇ ਹਾਲਾਤ ਲੋਕਾਂ ਦੇ ਮੁਤਾਬਿਕ ਸੁਖਾਵੇਂ ਨੇ। ਆ ਤੁਸੀਂ ਦੇਖ ਸਕਦੇ ਹੋ, ਲੋਕਾਂ ਨੇ ਆਪੋ ਆਪਣਾ ਪ੍ਰਬੰਧ ਜਿਹੜਾ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ। ਆ ਘਰ ਤੁਸੀਂ ਦੇਖ ਪਾ ਰਹੇ ਹੋਵੋਗੇ, ਗੱਟੇ ਲਗਾ ਦਿੱਤੇ ਗਏ ਨੇ ਮਿੱਟੀ ਦੇ ਨਾਲ ਭਰ ਕੇ। ਪ੍ਰੋਪਰ ਆਪਣੇ ਘਰ ਦੀ ਪਹਿਲਾਂ ਹੀ ਜਿਹੜੀ ਹੈ ਉਹਨਾਂ ਨੇ ਪ੍ਰਬੰਧ ਕਰ ਲਿਆ ਕਿ ਜੇ ਪਿੰਡ ਦੇ ਵਿੱਚ ਪਾਣੀ ਆਂਦਾ ਵੀ ਹੈ ਤਾਂ ਉਸ ਨੂੰ ਆਪਣੇ ਘਰਾਂ ਤੱਕ ਆਉਣ ਤੋਂ ਰੋਕਿਆ ਜਾ ਸਕੇ। ਤਾਂ ਅ, ਬਹੁਤ ਅਫਵਾਹਾਂ ਦੇ ਵਿੱਚ ਤੁਹਾਨੂੰ ਇਹ ਸਟੀਕ ਖਬਰ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਸੁਰੱਖਿਅਤ ਨੇ ਜਿਹੜੇ ਲੁਧਿਆਣਾ ਦੇ ਲਾਗਲੇ ਪਿੰਡ ਨੇ ਔਰ ਜਿੱਥੇ ਬੰਨ ਮਾਰਿਆ ਜਾ ਰਿਹਾ, ਮਿਲਟਰੀ ਲੱਗੀ ਕੰਮ ਕਰ ਰਹੇ ਆ। ਔਰ ਤੁਸੀਂ ਆਹ ਦੇਖੋ, ਇੱਥੇ ਆਪਣਾ ਇੰਤਜ਼ਾਮਾਤ ਲੋਕ ਆਪ ਕਰ ਰਹੇ ਨੇ। ਅ, ਮਿੱਟੀ ਦੇ ਤੁਸੀਂ ਭਰ ਭਰ ਕੇ ਆਪ ਲਾਏ ਕਿਉਂਕਿ ਪ੍ਰਸ਼ਾਸਨ ਨੇ ਕਿਹਾ।
ਹਾਂਜੀ ਹਾਂਜੀ, ਪ੍ਰਸ਼ਾਸਨ ਨੇ ਸਾਨੂੰ ਨੋਟਿਸ ਦਿੱਤਾ ਆ ਵੀ ਆਪਣੇ ਮਤਲਬ ਕਿ ਬਚਾਅ ਕਰੋ, ਜਿੰਨਾ ਵੀ ਹੁੰਦਾ ਕਰ ਸਕਦੇ ਆਪਣਾ ਕਰੋ ਜੀ। ਪਾਣੀ ਆ ਕਿਸੇ ਵੀ ਟਾਈਮ ਮਤਲਬ ਕਿ ਆ ਸਕਦਾ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਉਧਰ ਨੂੰ ਜ਼ਿਆਦਾ ਜੀ ਫਿਰ ਇਸ ਕਰਕੇ ਅਸੀਂ ਆਪਣਾ ਸਾਰਾ ਪ੍ਰਬੰਧ ਆਪ ਕਰਕੇ ਰੱਖਿਆ ਹੋਇਆ ਜੀ।
ਅੱਛਾ ਅੱਛਾ, ਕੋਈ ਤੁਸੀਂ
ਪਿੰਡ ਤੋਂ ਕਈ ਘਰ ਵੀ ਜਿਹੜੇ ਆਪਣੇ ਮਤਲਬ ਕਿ ਛੱਡ ਕੇ ਚਲੇ ਵੀ ਗਏ ਜੀ।
ਅੱਛਾ,
ਇਹ ਸਾਹਮਣੇ ਵਾਲੇ ਪੰਜ ਛੇ ਤਿੰਨ ਚਾਰ ਭਰਾ ਰਹਿੰਦੇ ਜੀ, ਇੱਧਰ ਰਹਿੰਦੇ ਨਾਲ ਦੇ ਤਿੰਨ ਚਾਰ ਭਰਾ ਮਤਲਬ ਕਿ।
ਇੱਕ ਵਾਰ ਇੱਕ ਵਾਰ ਆ ਕੋਠੀ ਦਿਖਾ ਦਿਓ ਸਾਹਮਣੇ ਵਾਲੀ। ਆ ਐਡੀ ਵੱਡੀ ਕੋਠੀ ਆ, ਮੈਨੂੰ ਲੱਗਦਾ ਹੈ ਬੜੇ ਚਾਵਾਂ ਦੇ ਨਾਲ ਕਿਸਨੇ ਪਾਈ ਹੋਈ, ਹਲੇ ਮੁਕੰਮਲ ਨਹੀਂ ਹੋਈ, ਪਰ ਫਿਰ ਵੀ ਲੋਕ ਇੱਥੇ ਕਿੰਨੇ ਕੁ ਰਹਿੰਦੇ ਸੀ?
ਤੇ ਤਿੰਨ ਭਰਾ ਰਹਿੰਦੇ ਸੀਗੇ ਜੀ, ਤਿੰਨੇ ਜਨਮ ਛੱਡ ਕੇ ਚਲੇ ਗਏ ਜੀ ਉਹ, ਤਿੰਨੇ ਛੱਡ ਕੇ ਚਲੇ ਗਏ ਜੀ ਉਹ।
ਤਿੰਨੋਂ ਛੱਡ ਕੇ ਚਲੇ ਗਏ ਹੈ। ਤੇ ਤੁਹਾਨੂੰ ਵੇਖ ਕੇ ਉਹਨਾਂ ਨੂੰ ਹੋਇਆ ਨਹੀਂ ਕਿ ਅਸੀਂ ਵੀ ਚੱਲ ਜਾਈਏ ਤੁਹਾਡਾ ਸਾਹਮਣਾ?
ਬੱਚੇ ਆਪਣੇ ਤਾਂ ਭੇਜੇ ਹੋਏ ਬਾਹਰ ਹੀ, ਅਸੀਂ ਆਪ ਹੀ ਆ ਘਰੇ ਜੀ।
ਅੱਛਾ ਅੱਛਾ, ਤੇ ਸਮਾਨ ਸਮੂਨ ਦਾ ਕੀ ਕੀਤਾ?
ਬੱਚੇ ਆਪਣੇ ਛੇ ਜਗ੍ਹਾ ਤੇ ਰੱਖੇ ਹੋਏ ਨੇ ਸਾਰੇ ਜੀ। ਸਮਾਨ ਨੂੰ ਰੱਖਿਆ ਜੀ ਉੱਪਰ ਚਵਾਰੇ ਤੇ ਜੀ, ਕੁਛ ਉੱਧਰ ਰੱਖਿਆ, ਕੁਛ ਉੱਧਰ ਰੱਖਿਆ ਜੀ।
ਹਾਂ ਹਾਂ, ਅੱਛਾ, ਮਤਲਬ ਆਪਸ ਦੇ ਵਿੱਚ ਹੀ ਤੁਸੀਂ ਜਿਨ੍ਹਾਂ ਦੀ ਉੱਚੇ ਨੇ ਜ਼ਿਆਦਾ ਘਰ।
ਹਾਂਜੀ ਹਾਂਜੀ, ਉੱਚੇ ਘਰਾਂ 'ਚ ਰੱਖਿਆ ਹੋਇਆ ਸਾਰਾ ਸਮਾਨ।
ਤਾਂ ਲੋਕ ਦੇਖੋ ਪ੍ਰਬੰਧ ਤਾਂ ਆਪਾਂ ਆਪੋ ਆਪਣਾ ਕਰੀ ਜਾਂਦੇ ਨੇ ਤੇ ਐਵੇਂ ਦੀ ਗੱਲ ਨਹੀਂ ਹੈ ਕਿ ਬਹੁਤਾ ਜ਼ਿਆਦਾ ਹੋ ਹੱਲਾ ਹੈ ਜਾਂ ਬਹੁਤਾ ਜ਼ਿਆਦਾ ਡਰ ਹੈ ਉਰੇ। ਤਾਂ ਅਹ, ਪ੍ਰਬੰਧ ਕਰਨ ਤੋਂ ਬਾਅਦ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਬਾਰ-ਬਾਰ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਰਹੇ ਹੋਵੋਗੇ ਕਿ ਬੰਨ ਟੁੱਟ ਗਿਆ, ਬੰਨ ਕੋਈ ਨਹੀਂ ਟੁੱਟਿਆ ਹਲੇ। ਡੀਸੀ ਸਾਹਿਬ ਉੱਥੇ ਆਪ ਮੌਜੂਦ ਨੇ ਔਰ ਮੌਕੇ ਦਾ ਜਾਇਜ਼ਾ ਵੀ ਲੈ ਰਹੇ ਆ, ਮਦਦ ਵੀ ਕਰ ਰਹੇ ਆ, ਮਿਲਟਰੀ ਵੀ ਲੱਗੀ ਹੋਈ ਹੈ। ਔਰ ਤੁਸੀਂ ਦੇਖੋ ਤਮਾਮ ਇੱਥੇ ਅ, ਔਰਤਾਂ ਵੀ ਜਿਹੜੀਆਂ ਨੇ ਨਾ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਨੀ ਬਣਦੀ ਹੈ ਕਿਉਂਕਿ ਘਰਦਿਆਂ ਦੀ ਦੇਖ ਰੇਖ ਇਹਨਾਂ ਨੇ ਕਰਨੀ ਹੁੰਦੀ ਹੈ। ਔਰ ਠੀਕ ਨੇ ਮਾਹੌਲ ਦੇ ਹਿਸਾਬ ਸਿਰ, ਲੋਕਾਂ ਦੇ ਹਿਸਾਬ ਸਿਰ। ਜਦ ਅ, ਮਾਤਾ ਜੀ, ਡਰ ਡੁਰ ਤਾਂ ਨਹੀਂ ਲੱਗਦਾ ਕੋਈ?
ਡਰ ਲੱਗਦਾ ਬੇਟੇ, ਲੱਗਦਾ ਜੀ ਡਰ ਤਾਂ। ਅਸੀਂ ਤਾਂ ਕੱਲ ਰੋਣੇ ਲੱਗ ਪਏ ਸੀ ਜਦ ਪਾਣੀ ਕਹਿੰਦੇ ਸੀ ਕਿ ਆ ਜਾਣਾ।
ਨਹੀਂ, ਪਾਣੀ ਨਹੀਂ ਨਾ, ਪਾਣੀ ਕਿੱਥੋਂ ਆਊਗਾ?
ਪੋਰਾ ਪੋਰਾ ਸਾਡੇ ਜਵਾਕ ਵਾ, ਸਾਨੂੰ ਬਹੁਤ ਪਰੇਸ਼ਾਨ ਹੋਈ ਹੋਈ ਹੈ ਸਾਨੂੰ ਤਾਂ।
ਹੂੰ ਹੂੰ
ਰਾਤ ਵੀ ਅਸੀਂ ਬਾਰਾਂ ਵਜੇ ਤੱਕ ਬੈਠੇ ਰਹੇ, ਪਰਸੋਂ ਤਾਂ ਅਸੀਂ ਜਮੇ ਨਹੀਂ ਸੁੱਤੇ ਹੈਗੇ।
ਹੂੰ
ਹਾਂਜੀ, ਪਿੰਡ ਇਹ ਗਦਾ ਪਰਵਾ ਤੇ ਜਾਣੀ ਸਾਡਾ ਕਾਗਜ਼ਾਂ ਦੇ ਵਿੱਚ ਨਹੀਂ ਇਹ ਆਇਆ ਹੈਗਾ ਨਾ, ਲਿਖਿਆ ਨਹੀਂ ਇਹ ਵਿੱਚ।
ਹੂੰ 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 ਹੂੰ
ਖਤਰਾ ਆ ਕਿਵੇਂ ਆ, ਕੋਈ ਪੁੱਛਦਾ ਵੀ ਨਹੀਂ ਹੈਗਾ ਆ ਕੇ ਸਾਨੂੰ।
ਹੂੰ ਨਹੀਂ, ਉਹ ਪ੍ਰਸ਼ਾਸਨ ਉੱਥੇ ਲੱਗਿਆ, ਮਿਲਟਰੀ ਲੱਗੀ ਮਾਤਾ, ਡਰਨ ਦੀ ਲੋੜ ਨਹੀਂ, ਹੌਸਲਾ ਰੱਖੋ।
ਹਾਂਜੀ ਹਾਂਜੀ, ਲੱਗੀ ਹੋਈ ਆ, ਅਸੀਂ ਫਿਰ ਲੰਘ ਕੇ ਗਏ ਆ ਸਵੇਰੋਂ ਇੱਥੋਂ।
ਹਾਂ,
ਹੌਸਲਾ ਤਾਂ ਹੁਣ ਰੱਖਿਆ ਹੋਇਆ, ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ।
ਹੂੰ
ਕਿੰਨਾ ਪਰੇਸ਼ਾਨ ਅਸੀਂ ਹੁੰਦੇ ਆ,
ਹੂੰ ਨਾ ਵਾਰ-ਵਾਰ ਅਨਾਉਂਸਮੈਂਟਾਂ ਹੁੰਦੀਆਂ ਨੇ?
ਹਾਂਜੀ, ਹੁੰਦੀਆਂ ਲੌਸਮੈਂਟਾਂ, ਲੌਸਮੈਂਟ ਤਾਂ ਹੁੰਦੀ ਹੈ ਜੀ।
ਉੱਥੇ ਸੇਵਾ ਵੀ ਕਰਕੇ ਆਇਆ ਬੰਨ ਤੇ।
ਤੇ ਸੱਦਿਆ ਫੋਨ ਕਰ ਕਰਕੇ, ਕੀ ਕਰਾਂਗੇ, ਇਹਨਾਂ ਦੇ ਤਾਂ ਸੱਟਾਂ ਲੱਗੀਆਂ, ਕੰਮ ਨਹੀਂ ਹੁੰਦਾ ਹੈਗਾ ਇਹਨਾਂ ਤੇ।
ਮੈਂ ਕਿਹਾ ਥੋੜੇ ਪੈਸੇ ਲੈ, ਮੈਨੂੰ ਤਾਂ ਤੀਹ ਚਾਲੀ ਸਾਲ ਹੋ ਗਏ ਘਰੇ ਬੈਠੇ ਨੂੰ।
ਅੱਛਾ।
ਹਾਂ, ਕੰਮ ਨਹੀਂ ਇਹਨਾਂ ਤੇ।
ਹੋਰ
ਮੈਂ ਵੀ ਬਿਮਾਰ ਆ, ਮੈਨੂੰ ਤਾਂ ਦੋ ਸਾਲ ਹੋ ਗਏ ਬਿਮਾਰ ਨੂੰ।
ਉੱਥੇ ਐਂਟਰ ਲੋਕ ਅੱਟ ਡੇਪੀ ਸੀ ਮੇਰੇ ਉੱਤੇ ਤਿੰਨ ਚਾਰ।
ਹਾਂਜੀ। ਨਰੇਗਾ 'ਚ ਕੰਮ ਕਰਦੇ ਸੀਗੇ, ਇਹਨਾਂ ਨੇ ਇਹਨਾਂ ਨੇ ਵੀ ਨਹੀਂ ਸੁਣੀ ਹੈਗੀ, ਇੰਨੀ ਸੱਟਾਂ ਲੱਗੀਆਂ ਤੇ ਬਹੁਤ ਜ਼ਿਆਦਾ ਨਰੇਗਾ 'ਚ ਕੰਮ ਕਰਦੇ ਤੇ ਸੱਟ ਲੱਗੀ ਆ।
ਉੱਥੇ ਸਰਪੰਚ ਨੂੰ ਨਹੀਂ।
ਹੂੰ ਹੂੰ ਹੂੰ।
ਹਾਂਜੀ।
ਤਾਂ ਦੇਖੋ, ਕੁਝ ਘਰਾਂ ਦੇ ਵਿੱਚ ਡਰ ਹੈਗਾ ਔਰ ਕਿਉਂਕਿ ਬਾਰ-ਬਾਰ ਦੇਖੋ ਸੁਰੱਖਿਆ ਦੇ ਲਈ ਅਹ, ਪ੍ਰਸ਼ਾਸਨ ਨੂੰ ਬਣਦਾ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਬਾਕੀ ਜਗ੍ਹਾਵਾਂ ਦੇ ਉੱਤੋਂ ਵੀ ਅਨਾਉਂਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਫਿਲਹਾਲ ਦੇ ਲਈ ਸਥਿਤੀ ਠੀਕ ਹੈ, ਪਾਣੀ ਪਿੰਡ ਦੇ ਵਿੱਚ ਨਹੀਂ ਆਇਆ। ਇਹਨਾਂ ਦਾ ਘਰ ਵੀ ਇੱਥੇ ਹੀ ਹੈ। ਅਹ, ਕੀ ਮਾਹੌਲ ਕੀ ਹੈ?
ਮਾਹੌਲ ਉੱਥੇ ਵੈਸੇ ਜੀ ਦੇਖਿਆ ਜਾਵੇ ਤਾਂ ਜਿਹੜਾ ਬੰਨ ਆ, ਬਿਲਕੁਲ ਦੋ ਤਿੰਨ ਕਿਲੋਮੀਟਰ ਦਾ ਬੰਨ ਆ, ਉਹ ਟੁੱਟ ਚੁੱਕਾ ਵਾ। ਉਹ ਤ- ਜਿਹੜੀ ਜ਼ਮੀਨ ਆ ਉਹ ਉੱਚੀ ਆ, ਬੰਨ ਟੁੱਟ ਚੁੱਕਿਆ, ਜ਼ਮੀਨ ਉੱਚੀ ਆ, ਪਾਣੀ ਦੋ ਫੁੱਟ ਨੀਚੇ ਚੱਲਦਾ ਪਿਆ। ਜੋ ਉਹਦੇ ਨਾਲੋਂ ਜ਼ਮੀਨ ਨਾਲੋਂ ਪਾਣੀ ਦੋ ਫੁੱਟ ਨੀਚੇ ਜਾ ਰਿਹਾ, ਪਰ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ। ਵਹਾਅ ਹੋਣ ਦੇ ਕਾਰਨ ਉਹ ਜਿਹੜੀ ਜ਼ਮੀਨ ਆ ਸਾਰੀ ਖੁਰਦੀ ਪਈ ਆ, ਕਿਉਂਕਿ ਰਾਤੀ ਵੀ ਅਸੀਂ ਗਏ ਸੀ, ਰਾਤੀ ਘੱਟੋ ਘੱਟ ਇੱਕ ਕਿੱਲਾ ਦੂਰ ਸੀਗਾ, ਹੁਣ ਉਹ ਬਿਲਕੁਲ ਨੇੜੇ ਆ ਚੁੱਕਾ ਵਾ। ਔਰ ਉਹਦੇ ਘੱਟੋ ਘੱਟ ਚਾਰ ਸੌ ਮੀਟਰ ਦੇ ਅੱਗੇ ਆ ਕੇ ਉਹਨਾਂ ਨੇ ਇੱਕ ਹੋਰ ਬੰਨ ਬਣਾ ਦਿੱਤਾ। ਉਹ ਬੰਨ ਨੇ ਪਾਣੀ ਰੋਕਿਆ ਹੋਇਆ। ਜੇ ਪਾਣੀ ਪਿੱਛੋਂ ਡੈਮ ਤੋਂ ਹੋਰ ਆਂਦਾ ਤੇ ਉਹ ਪਾਣੀ ਜਿਹੜਾ ਵਾ ਫਿਰ ਇੱਥੇ ਸਾਡੇ ਸਾਰੇ ਪਿੰਡਾਂ ਨੂੰ ਮਾਰ ਕਰੇਗਾ। ਬਾਕੀ ਉੱਥੇ ਕਾਫੀ ਅ, ਪ੍ਰਸ਼ਾਸਨ ਵੱਲੋਂ ਵੀ ਹੈਲਪ ਹੋ ਰਹੀ ਆ ਔਰ ਪਿੰਡ ਵਾਸੀ ਜਿੰਨੇ ਪਿੰਡ ਆਸੇ-ਪਾਸੇ ਸਾਰੇ ਪਿੰਡ ਆ, ਉੱਥੇ ਪੂਰੀ ਹੈਲਪ ਕਰ ਰਹੇ ਆ।
ਮਿਲਟਰੀ ਦਾ ਕੀ ਯੋਗਦਾਨ ਹੈ?
ਮਿਲਟਰੀ ਵੈਸੇ ਉਧਰ ਹੈ ਨਹੀਂ ਮਿਲਟਰੀ, ਆ ਸਾਹਮਣੇ ਇੱਕ ਬੰਨ ਹੈਗਾ, ਉੱਥੇ ਮਿਲਟਰੀ ਖੜੀ ਆ, ਪਰ ਉੱਥੇ ਕੋਈ ਹਜੇ ਮਿਲਟਰੀ
ਇੱਕ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਇੱਕ ਵਾਰ ਉਹ ਵਿਖਾਉਂਗੇ, ਨਾਲ ਨਾਲ ਅਸੀਂ ਤੁਹਾਨੂੰ ਵੀਡੀਓ ਵੀ ਅ, ਜਿਹੜੀ ਹੈ ਨਾਲ ਲਗਾ ਦੇਵਾਂਗੇ, ਪਰ ਇਹ ਆਪਾਂ ਵੀਰ ਤੋਂ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਹੁਣੀ ਵੀਡੀਓ ਜਿਹੜੀ ਹੈ ਬਣਾ ਕੇ ਲੈ ਕੇ ਆਏ ਹਾਂ ਆਪਾਂ।
ਥੋੜੀ ਉਹ ਹੈਗੀ ਲਾਈਟ ਜੇ ਦੇਖ ਸਕ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਐਕਸਪਲੇਨ ਕਰ ਦਿਓ ਭਾਜੀ।
ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਸੀਂ ਜਿਹੜੀ ਵੀਡੀਓ ਬਣਾਈ ਆ, ਇੱਕ ਤਾਂ ਅਸੀਂ ਰਾਤੀ ਪਹਿਲਾਂ ਬਣਾਈ ਸੀ, ਇਹ ਹੁਣ ਦੀ ਵੀਡੀਓ ਆ। ਇਹਦੇ ਵਿੱਚ ਇੱਕ ਬੰਨ ਸੀਗਾ ਪੂਰਾ, ਉਹ ਬੰਨ ਰਾਤੀ ਸੀਗਾ, ਪਰ ਇਹ ਸਵੇਰੇ ਕੋਈ ਛੇ ਛੇ ਸੱਤ ਵਜੇ ਦੇ ਕਰੀਬ ਇਹ ਬੰਨ ਟੁੱਟ ਗਿਆ। ਇਹਨਾਂ ਨੇ ਆਹ ਬੰਨ ਪੂਰਾ ਜਿਹੜਾ ਬਣਾ, ਅਹ, ਇਹਦੇ ਨੀਚੇ ਇੱਕ ਜ਼ਮੀਨ ਆ, ਉਹ ਨੀਵੀਂ ਆ, ਚਾਰ ਫੁੱਟ ਨੀਚੇ ਆ। ਉਹ ਬੰਨ ਟੁੱਟਣ ਦੇ ਨਾਲ ਸਾਰਾ ਪਾਣੀ ਜਿਹੜਾ ਜ਼ਮੀਨ ਦੇ ਵਿੱਚ ਆਇਆ ਤੇ ਇਹਨਾਂ ਨੇ ਕੱਲ ਮਿਲਟਰੀ ਨੇ ਔਰ ਪਿੰਡ ਵਾਸੀਆਂ ਨੇ, ਪ੍ਰਸ਼ਾਸਨ ਨੇ ਮਿਲ ਕੇ ਇੱਕ ਬੰਨ ਅੱਗੇ ਹੋਰ ਬਣਾਤਾ ਜੀ, ਕੋਈ ਦਸ ਫੁੱਟ ਦਾ।
ਅੱਛਾ, ਡਬਲ ਬੰਨ ਹੈ।
ਹਾਂਜੀ ਹਾਂਜੀ, ਦਸ ਫੁੱਟ ਦਾ ਬੰਨ ਬਣਾਤਾ। ਉਹ ਜਿਹੜਾ ਬੰਨ ਬਣਾਇਆ ਵਾ, ਉਹਦੇ ਨਾਲ ਸਾਰਾ ਪਾਣੀ ਜਿਹੜਾ ਰੁਕ ਚੁੱਕਾ ਵਾ, ਪਰ ਜੇ ਪਾਣੀ ਅੱਗੇ ਹੋਰ ਆਂਦਾ ਵਾ ਤਾਂ ਫਿਰ ਇਹ ਬੰਨ ਅਗਲਾ ਵੀ ਟੁੱਟ ਜਾਏਗਾ।
ਤਾਂ ਮਤਲਬ ਪਹਿਲਾ ਬੰਨ ਤਕਰੀਬਨ ਤਕਰੀਬਨ ਟੁੱਟ ਚੁੱਕਿਆ, ਪ੍ਰਸ਼ਾਸਨ ਵੱਲੋਂ ਦੂਜਾ ਬੰਨ ਪਹਿਲੇ ਹੀ ਤਿਆਰ ਕਰ ਲਿਆ ਗਿਆ ਸੀਗਾ, ਅਹ ਕਿਉਂਕਿ ਉਹਨਾਂ ਦੇ ਕੋਲ ਵੀ ਡਿਟੇਲਸ ਆਪਣੇ ਤੋਂ ਜ਼ਿਆਦਾ ਨੇ, ਉਹ ਗਰਾਊਂਡ ਤੇ ਨੇ, ਪਰ ਤਿਆਰੀ ਪੂਰੀ ਹੈ, ਐਵੇਂ ਨਹੀਂ ਹੈ ਕਿ ਅ, ਤਿਆਰੀ ਨਹੀਂ ਹੈ। ਵੀਰ ਨੇ ਵੀ ਸਾਨੂੰ ਵੀਡੀਓ ਦਿਖਾਈ ਹੈ, ਹੁਣੀ ਉੱਥੇ ਜਾ ਕੇ ਵੀ ਆ ਰਹੇ ਔਰ ਇਹਨਾਂ ਦਾ ਘਰ ਵੀ ਇੱਥੇ ਹੀ ਹੈ ਔਰ ਡਰ ਜ਼ਰੂਰ ਹੈ, ਪਰ ਸਤਰਕ ਰਹਿਣ ਦੇ ਲਈ ਅਸੀਂ ਸਾਰਿਆਂ ਨੂੰ ਅ, ਅਪੀਲ Daily Post Punjabi ਤੋਂ ਇਹੀ ਕਰ ਰਹੇ ਹਾਂ, ਅਫਵਾਹਾਂ ਨਾ ਫੈਲਾਓ।